ਤੁਸੀਂ ਦੇਖ ਰਹੇ ਹੋ Nahar punjabi vlogs ਤੇ ਮੈਂ ਜੀ ਅੱਡਾ ਅੱਜ ਜਾਗੋਵਾਲ ਬੇਟ, ਜਿੱਥੇ ਅੱਜ ਫੌਜੀ ਦਲੇਰ ਸਿੰਘ ਵੱਲੋਂ ਜਿਹੜਾ ਖਾਲਸਾ ਪੇਂਟ ਅਤੇ ਹਾਰਡਵੇਅਰ ਸਟੋਰ ਜਿਹੜਾ ਦਾ ਅੱਜ ਉਦਘਾਟਨ ਹੈ। ਤੇ ਇਹ ਬਿਲਕੁਲ ਜੋ ਪੁਰਾਣਾ ਅੱਡਾ ਜਾਗੋਵਾਲ ਦਾ ਹੁੰਦਾ ਸੀ, ਉੱਥੇ ਖੋਲ੍ਹਿਆ ਜਾ ਰਿਹਾ। ਸਭ ਤੋਂ ਪਹਿਲਾਂ ਇਹਨਾਂ ਦੀ ਇਹ ਦੇਖੋ ਖਾਲਸਾ ਪੇਂਟ ਅਤੇ ਹਾਰਡਵੇਅਰ ਸਟੋਰ। ਤੇ ਬਾਕੀ ਇਸ ਉਦਘਾਟਨ ਤੋਂ ਪਹਿਲਾਂ ਜਿਹੜਾ ਉਹ ਪਾਠ ਜਿਹੜਾ ਉਹ ਕੀਤਾ ਜਾ ਰਿਹਾ, ਉਹ ਤੁਹਾਨੂੰ ਥੋੜ੍ਹੀ ਝਲਕ ਦਿਖਾਉਂਦੇ ਹਾਂ।
ਅੰਮ੍ਰਿਤ ਤਾ ਕੀ ਬਾਣੀ, ਏਕ ਨਾਮ ਮਨ ਮਾਹਿ ਸਮਾਣੀ।
ਦੇਖੋ ਲਾਈਵ।
ਦੂਖ ਰੋਗ ਬਿਨਸੀ ਭੈ ਭਰਮ, ਸਾਧ ਨਾਮ ਨਿਰਮਲ ਤਾ ਕੇ ਕਰਮ। ਸਭ ਤੇ ਊਚ ਤਾ ਕੀ ਸ਼ੋਭਾ ਬਾਣੀ, ਨਾਨਕ ਇਹ ਗੁਣ ਨਾਮ ਸੁਖ ਮਣੀ। ਸਭ ਤੇ ਊਚ ਤਾ ਕੀ ਸ਼ੋਭਾ ਬਾਣੀ, ਨਾਨਕ ਇਹ। ਵਾਹਿਗੁਰੂ ਜੀ ਕੀ ਫਤਿਹ। ਰਾਮ ਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਕਾ ਪਾਇਆ ਸਹਿਜ ਸੇਤੀ ਮਨ ਗੁਰ। ਰਾਗ ਸ਼ਬਦ ਰਾਗ ਆਈਆਂ, ਸ਼ਬਦੋ ਤਾ ਗਾਵੋ ਹਰੀ ਜੀਵਾ ਹੱਥ ਜਿਨੀ ਵਸਾਇਆ। ਕਹੈ ਨਾਨਕ ਆਨੰਦ ਹੋਆ।
ਇਹ ਨੇ ਸਰਦਾਰ ਦਲੇਰ ਸਿੰਘ, ਜਿਨ੍ਹਾਂ ਨੇ ਇਸ ਦੁਕਾਨ ਦਾ, ਦਾ ਜਿਹੜਾ ਸ਼ੁਰੂਆਤ ਕੀਤੀ ਆ। ਬਾਕੀ ਤੁਹਾਨੂੰ ਨਾਲ ਨਾਲ ਹੋਰ ਵੀ ਦੱਸਦੇ ਹਾਂ। ਇਹ ਜੀ ਇਹਨਾਂ ਦਾ ਸਟੋਰ, ਜਿੱਥੇ ਜਿਹੜੀ ਆ ਉਹ ਲੋਕਾਂ ਦੀ ਸਹੂਲਤ ਵਾਸਤੇ ਇਹ ਜਿਹੜਾ ਸਮਾਨ ਜਿਹੜਾ ਉਹ ਸਟੋਰ 'ਚ ਇਕੱਠਾ ਕੀਤਾ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ ਤੁਮ ਜੀਉ ਪਿੰਡ ਸਭ।
ਅਰਦਾਸ ਉਪਰੰਤ ਜਿਹੜੇ ਲੋਕ ਮੱਥਾ ਟੇਕਦੇ ਹੋਏ।
ਮਾਤ ਪਿਤਾ ਤੇਰੇ, ਤੁਮਰੀ ਕਿਰਪਾ ਮੈਂ ਕੋਇ ਨ ਜਾਣੈ ਤੁਮਰਾ ਅੰਤ, ਉੱਚੇ ਤੇ ਹੋਇ ਤੁਮ ਤੇ ਹੋਇ। ਤੁਮਰੀ ਗਤ ਮਿਤ ਤੁਮ ਹੀ ਜਾਣੀ, ਨਾਨਕ ਦਾਸ।
ਖਾਲਸਾ ਪੇਂਟ ਅਤੇ ਹਾਰਡਵੇਅਰ, ਇਹਦਾ ਜੀ ਪਤਾ ਹੈ ਚੱਕ ਸ਼ਰੀਫ ਤੋਂ ਇੱਕ ਕਿਲੋਮੀਟਰ, ਗੁੰਨੋਪੁਰ ਤੋਂ ਵੀ ਇੱਕ ਕਿਲੋਮੀਟਰ, ਇਹ ਜਾਗੋਵਾਲ ਦਾ ਜਿਹੜਾ ਪੁਰਾਣਾ ਅੱਡਾ, ਇਹ ਉੱਥੇ ਖੋਲ੍ਹੀ ਗਈ ਹੈ ਜੀ।
ਵੰਡ ਛਕਿਆ
ਦੇਖੋ ਲਾਈਵ।
ਉਹਨਾਂ ਪਿਆਰਿਆਂ ਸੁਨਿਆਰਿਆਂ ਦੀ ਕਮਾਈ ਦਾ ਧਿਆਨ ਕਰਕੇ ਖਾਲਸਾ ਜੀ ਬੋਲੋ ਜੀ।
ਲੋਕ ਜਿਹੜੇ ਪਿੰਡ ਜਾਗੋਵਾਲ ਦੇ ਜਿਹੜੇ ਅਰਦਾਸ ਦੇ ਵਿੱਚ ਭਾਗ ਲੈਂਦੇ ਹੋਏ।
ਖਾਲਸਾ ਜੀ ਸਾਹਿਬ ਬੋਲ ਤਹਾਂ ਤਹਾਂ ਰੱਖਿਆ ਰਿਆਇਤ ਦੇਖ ਦੇਖ ਫਤਿਹ ਬਲੰਦ ਕੀ ਪੈਜ ਪੰਥ ਕੀ ਜੀ ਸ਼੍ਰੀ ਸਾਹਿਬ ਜੀ ਸਰਦਾਰ ਜੀ ਬੋਲੋ ਜੀ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਗਾਨਾ ਸਿਰ ਦਾਨ, ਨਾਮ ਦਾਨ, ਸਿਮਰਤ ਸਤਿ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ।
ਅਰਦਾਸ ਦੇ ਉਪਰੰਤ ਜਿਹੜੇ ਆ ਸੱਜਣ ਜੋ ਪ੍ਰੇਮੀ ਇੱਥੇ ਆਏ ਹੋਏ ਨੇ, ਤੇ ਉਹ ਹੁਣ ਕ- ਕੜਾਹ ਪ੍ਰਸਾਦ ਦਾ ਜਿਹੜੀ ਉਹ ਉਹ ਦੇ ਦਿੱਤੀ ਜਾਵੇਗੀ। ਦੇਖੋ ਲਾਈਵ। ਗਿਆਨੀ ਸਾਹਿਬ ਦੇਗ ਜਿਹੜੀ ਵਰਤਾਉਂਦੇ ਹੋਏ।
ਦਸ ਪੰਦਰਾਂ ਬੰਦੇ ਮੁੰਡੇ ਇਕੱਠੇ ਰਹਿੰਦੇ ਆ, ਬਸ
ਇਸ ਮੌਕੇ ਤੇ ਜਿਹੜੇ ਆਏ ਹੋਏ ਜਿਹੜੇ ਸੀ ਸੱਜਣ, ਉਹਨਾਂ ਵਾਸਤੇ ਚਾਹ ਦਾ ਬੰਦੋਬਸਤ ਕੀਤਾ ਗਿਆ। ਦੇਖੋ ਲਾਈਵ, ਪਕੌੜੇ ਤੇ ਬਰਫੀ ਅਤੇ ਮਠਿਆਈ ਦਾ ਜਿਹੜਾ ਪ੍ਰਬੰਧ ਕੀਤਾ ਗਿਆ। ਤੇ ਇੱਕ ਘਾਟ ਹੈ ਜੀ ਇੱਥੇ, ਜਿਹੜਾ ਨਾ ਜਿੰਦਾ ਨਹੀਂ ਪਹੁੰਚਿਆ, ਉਹਦਾ ਭਰਾ ਤਾਂ ਜ਼ਰੂਰ ਪਹੁੰਚ ਗਿਆ, ਪਰ ਜਿੰਦਾ ਨਹੀਂ ਪਹੁੰਚਿਆ, ਪਤਾ ਨਹੀਂ ਕਿਉਂ ਨਹੀਂ ਪਹੁੰਚਿਆ। ਇਹ ਇਹਦੇ ਭਰਾ ਕੋਲ ਹੀ ਪੁੱਛਾਂਗੇ।
ਸੋ ਅਸੀਂ ਹੁਣ ਗੱਲ ਕਰਾਂਗੇ ਸਰਦਾਰ ਦਲੇਰ ਸਿੰਘ ਜੀ, ਜਿਨ੍ਹਾਂ ਨੇ ਇਹ ਦੁਕਾਨ ਜਿਹੜੀ ਆ ਖੋਲ੍ਹੀ ਆ। ਅਤੇ ਸਭ ਤੋਂ ਪਹਿਲਾਂ ਤਾਂ ਦਲੇਰ ਸਿੰਘ ਜੀ, ਤੁਹਾਨੂੰ ਇਸ ਦੁਕਾਨ ਬਦਲੇ ਬਹੁਤ ਬਹੁਤ ਮੁਬਾਰਕਾਂ। ਅਤੇ ਇਸ ਬਦਲੇ ਤੁਸੀਂ ਕੀ ਇਸ ਆਪਣੀ ਸੰਗਤ ਨੂੰ ਜਾਂ ਆਪਣੇ ਇਲਾਕੇ ਦੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਮਹਾਨ ਦਿਨ, ਮਹਾਰਾਜ ਦੀ ਕਿਰਪਾ ਦੇ ਨਾਲ ਅੱਜ ਅਸੀਂ ਦੁਕਾਨ ਪੇਂਟ ਸਟੋਰ, ਜੋ ਕਿ ਵਧੀਆ ਕੰਪਨੀ ਨੈਰੋਲੈਕ ਕੰਪਨੀ ਦੇ ਵਿੱਚ ਹਰ ਕਿਸਮ ਦਾ ਜਿਹੜਾ ਪੇਂਟ ਤੁਹਾਨੂੰ ਮਿਲੇਗਾ। ਹਾਰਡਵੇਅਰ ਦਾ ਸਟੋਰ ਵੀ, ਜੋ ਕਿ ਇਲਾਕੇ ਦੀ ਲੋੜ ਨੂੰ ਮੁੱਖ ਰੱਖਦੇ ਹਾਂ, ਜੋ ਕਿ ਜ਼ਿਆਦਾਤਰ ਗੁਰਦਾਸਪੁਰ ਜਾਣਾ ਪੈਂਦਾ ਸੀ, ਵੱਡਾ ਕੋਈ ਵੀ ਦੁਕਾਨ ਸਾਡੇ ਇਲਾਕੇ ਦੇ ਵਿੱਚ ਨਹੀਂ। ਇਸ ਕਰਕੇ ਆਪਾਂ ਜੋ ਹੈ ਦੁਕਾਨ ਅੱਜ ਓਪਨ ਕੀਤੀ ਹੈ ਸਾਰੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ। ਤੁਹਾਨੂੰ ਬਿਲਕੁਲ ਸਹੀ ਰੇਟ, ਜੋ ਗੁਰਦਾਸਪੁਰ ਰੇਟ ਹੋਵੇਗਾ, ਉਹੋ ਜਿਹੇ ਰੇਟ ਦੇ ਉੱਤੇ ਇੱਥੇ ਤੁਹਾਨੂੰ ਸਮਾਨ ਮਿਲੇਗਾ। ਜ਼ਿਆਦਾ ਦੂਰ ਜਾਣ ਦੀ ਲੋੜ ਨਹੀਂ ਪਏਗੀ ਔਰ ਵਧੀਆ ਕੁਆਲਿਟੀ ਦਾ ਸਮਾਨ ਅਸੀਂ ਜਿਹੜਾ ਪ੍ਰੋਵਾਈਡ ਕਰਵਾਵਾਂਗੇ। ਬਾਕੀ ਜੋ ਵੀ ਕਿਸੇ ਦੀ ਡਿਮਾਂਡ ਹੋਵੇਗੀ, ਜੋ ਚੀਜ਼ ਨਹੀਂ ਅਵੇਲੇਬਲ, ਉਹ ਵੀ ਨੋਟ ਕਰਕੇ ਦੁਬਾਰਾ ਉਹ ਚੀਜ਼ ਮੰਗਵਾਈ ਜਾਏਗੀ। ਬਾਕੀ ਸਾਰਿਆਂ ਦਾ ਸਹਿਯੋਗ ਹੈ, ਜਿਹਨੂੰ ਕਿਸੇ ਨੂੰ ਲੋੜ ਪੈਂਦੀ ਹੈ, ਸਾਡੀ ਦੁਕਾਨ 'ਤੇ ਜ਼ਰੂਰ ਦਰਸ਼ਨ ਦਿਓ, ਇੱਕ ਵਾਰੀ ਆ ਕੇ ਜ਼ਰੂਰ ਸਮਾਨ ਵੇਖੋ, ਚੈੱਕ ਕਰੋ ਔਰ ਫਿਰ ਉਹਨੂੰ ਖਰੀਦੋ। ਨਾਲੇ ਰੇਟ ਦਾ ਵੀ ਕਿਤੋਂ ਵੀ ਪਤਾ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਤਰਸੇਮ ਸਿੰਘ ਜੀ, ਤੁਹਾਡੇ ਪਿੰਡ ਦੇ ਵਿੱਚ ਸਰਦਾਰ ਦਲੇਰ ਸਿੰਘ ਨੇ ਨੇ ਹੁਣਾਂ ਨੇ ਦੁਕਾਨ ਖੋਲ੍ਹੀ ਹੈ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ ਜੀ। ਬਹੁਤ ਖੁਸ਼ੀ ਦੀ ਗੱਲ ਹੈ ਕਿ ਸਾਡੇ ਛੋਟੇ ਵੱਡੇ ਭਰਾ ਨੇ ਅੱਜ ਦੁਕਾਨ ਖੋਲ੍ਹੀ ਹੈ, ਪੇਂਟ ਦੀ ਦੁਕਾਨ ਖੋਲ੍ਹੀ ਹੈ। ਸੰਗਤਾਂ ਦੇ ਚਰਨਾਂ ਵਿੱਚ ਵੀ ਬੇਨਤੀ ਕਰਦੇ ਹਾਂ ਕਿ ਹੁੰਮ ਹੁਮਾ ਕੇ ਸੰਗਤ 'ਤੇ ਆਓ, ਸਸਤੇ ਰੇਟ ਵਿੱਚ। ਭਾਈ ਸਾਹਿਬ ਨੂੰ ਅਸੀਂ ਕਿਹਾ ਕਿ ਦੋ ਚਾਰ ਰੁਪਈਏ ਨਾ ਕਮਾਓ, ਕੋਈ ਗੱਲ ਨਹੀਂ, ਸਾਫ਼ ਸੁਥਰਾ ਸਮਾਨ ਔਰ ਸਸਤਾ ਦੇਣਾ। ਬਾਕੀ ਗੁਰੂ ਮਹਾਰਾਜ ਅੱਗੇ ਅਰਦਾਸ ਕਰਦੇ ਹਾਂ ਕਿ ਵੀਰ ਦਾ ਪ੍ਰੋਗਰਾਮ ਚੜ੍ਹਦੀ ਕਲਾ ਵਿੱਚ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਜਾਓ ਫਿਰ।